ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਜੇਕਰ ਅਸੀਂ ਉਸ ਪਰਮਾਤਮਾ ਤੇ ਪੂਰਾ ਵਿਸ਼ਵਾਸ ਕਰਦੇ ਹਾਂ ਤਾਂ ਉਹ ਸਾਡਾ ਸਾਥ ਕਦੇ ਨਹੀਂ ਛੱਡਦਾ। ਇੱਕ ਵਾਰ ਦਸ ਗਿਆਰਾਂ ਮੁੰਡੇ ਇਕੱਠੇ ਹੋ ਕੇ ਪਹਾੜਾਂ ਤੇ ਘੁੰਮਣ ਲਈ ਗਏ। ਉਹ ਪੈਦਲ ਚਲਦੇ ਚਲਦੇ ਬਹੁਤ ਥੱਕ ਗਏ ਤੇ ਉਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਠੰਡ ਪੈ ਰਹੀ ਸੀ। ਠੰਡ ਵਿੱਚ ਉਹਨਾਂ ਲੋਕਾਂ ਨੇ ਸੋਚਿਆ ਕਿ ਜੇਕਰ ਸਾਨੂੰ ਇੱਥੇ ਇੱਕ ਕੱਪ ਚਾਹ ਦਾ ਮਿਲ ਜਾਵੇ ਤਾਂ ਸਾਰਿਆਂ ਵਿੱਚ ਅੱਗੇ ਵਧਣ ਦੀ ਹਿੰਮਤ ਆ ਜਾਵੇਗੀ। ਰਾਤ ਦਾ ਸਮਾਂ ਸੀ, ਤਾਂ ਇਸ ਕਰਕੇ ਕੋਈ ਬਸਤੀ ਵੀ ਨਜ਼ਰ ਨਹੀਂ ਆ ਰਹੀ ਸੀ, ਨਾ ਹੀ ਕੋਈ ਦੁਕਾਨ ਨਜ਼ਰ ਆ ਰਹੀ ਸੀ। ਲਗਭਗ ਇੱਕ ਦੋ ਘੰਟੇ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ ਇੱਕ ਛੋਟੀ ਜਿਹੀ ਦੁਕਾਨ ਦਿਖੀ, ਪਰ ਅਫਸੋਸ ਉਸ ਦੁਕਾਨ ਤੇ ਵੀ ਜਿੰਦਾ ਲੱਗਿਆ ਹੋਇਆ ਸੀ। ਸਾਰੇ ਦੋਸਤਾਂ ਨੂੰ ਬਹੁਤ ਭੁੱਖ ਲੱਗੀ ਹੋਈ ਸੀ ਤੇ ਥਕਾਵਟ ਵੀ ਕਾਫੀ ਹੋਈ ਸੀ, ਜਿਸ ਦੇ ਕਾਰਨ ਸਾਰਿਆਂ ਨੇ ਉਸ ਛੋਟੀ ਜਿਹੀ ਦੁਕਾਨ ਦਾ ਜਿੰਦਾ ਤੋੜਨ ਬਾਰੇ ਸੋਚਿਆ ਤੇ ਸਾਰੇ ਦੋਸਤ ਜਿੰਦਾ ਤੋੜਨ ਲਈ ਮੰਨ ਗਏ। ਤੇ ਜਦੋਂ ਉਹ ਜਿੰਦਾ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋਏ ਤਾਂ ਉਹਨਾਂ ਨੂੰ ਚਾਹ ਬਣਾਉਣ ਦੇ ਲਈ ਸਾਰਾ ਸਮਾਨ ਮਿਲ ਗਿਆ। ਉਹਨਾਂ ਦੋਸਤਾਂ ਨੇ ਖੁਦ ਚਾਹ ਬਣਾ ਲਈ ਤੇ ਉੱਥੇ ਕੁਝ ਬਿਸਕੁਟ ਵੀ ਪਏ ਸਨ, ਤਾਂ ਉਹਨਾਂ ਨੇ ਬਿਸਕੁਟ ਵੀ ਖਾ ਕੇ ਆਪਣੀ ਭੁੱਖ ਮਿਟਾਈ। ਇਸ ਤੋਂ ਬਾਅਦ ਸਾਰੇ ਮੁੰਡੇ ਅੱਗੇ ਜਾਣ ਦੀ ਤਿਆਰੀ ਕਰਨ ਲੱਗ ਪਏ। ਉਹਨਾਂ ਵਿੱਚੋਂ ਇੱਕ ਦੋਸਤ ਨੂੰ ਚੰਗਾ ਨਹੀਂ ਲੱਗਿਆ ਕਿ ਚੋਰੀ ਕਰਕੇ ਉਹਨਾਂ ਨੇ ਚਾਹ ਪੀਤੀ ਹੈ ਤੇ ਬਿਸਕੁਟ ਵੀ ਖਾਏ ਹਨ। ਇਸ ਕਰਕੇ ਉਸਨੇ ਆਪਣੇ ਪਰਸ ਵਿੱਚੋਂ ਇੱਕ ਹਜ਼ਾਰ ਦਾ ਨੋਟ ਕੱਢ ਕੇ ਉੱਥੇ ਚੀਨੀ ਦੇ ਡੱਬੇ ਵਿੱਚ ਰੱਖ ਦਿੱਤਾ, ਤਾਂ ਕਿ ਉਸ ਗਰੀਬ ਦੁਕਾਨ ਵਾਲੇ ਨੂੰ ਸਾਡੇ ਕਰਕੇ ਕੋਈ ਮੁਸੀਬਤ ਨਾ ਹੋ ਸਕੇ। ਤੇ ਉਹਨਾਂ ਨੇ ਦੁਕਾਨ ਦੇ ਦਰਵਾਜ਼ੇ ਨੂੰ ਚੰਗੀ ਤਰ੍ਹਾਂ ਬੰਦ ਕਰ ਦਿੱਤਾ ਤੇ ਆਪਣੇ ਦੋਸਤਾਂ ਨੂੰ ਅੱਗੇ ਵਧਣ ਦੇ ਲਈ ਕਿਹਾ। ਤਾਂ ਇੱਕ ਮਹੀਨੇ ਦੇ ਬਾਅਦ ਸਾਰੇ ਦੋਸਤ ਘੁੰਮ ਫਿਰ ਕੇ ਉਸੇ ਰਸਤੇ ਤੋਂ ਜਦੋਂ ਵਾਪਸ ਆ ਰਹੇ ਸਨ, ਤਾਂ ਰਸਤੇ ਵਿੱਚ ਉਹਨਾਂ ਨੇ ਉਸੀ ਚਾਹ ਦੀ ਦੁਕਾਨ ਨੂੰ ਖੁੱਲ੍ਹੀ ਦੇਖਿਆ, ਤਾਂ ਉਹ ਉੱਥੇ ਚਾਹ ਪੀਣ ਦੇ ਲਈ ਤੇ ਆਰਾਮ ਕਰਨ ਦੇ ਲਈ ਰੁਕ ਗਏ। ਉਸ ਦੁਕਾਨ ਦਾ ਮਾਲਕ ਬਹੁਤ ਜ਼ਿਆਦਾ ਬਜ਼ੁਰਗ ਤੇ ਗਰੀਬ ਸੀ, ਜਿਹੜਾ ਕਿ ਬਹੁਤ ਜ਼ਿਆਦਾ ਗਾਹਕਾਂ ਨੂੰ ਦੇਖ ਕੇ ਖੁਸ਼ ਹੋ ਗਿਆ। ਸਾਰਿਆਂ ਲਈ ਚਾਹ ਬਣਾਉਣ ਲੱਗ ਗਿਆ। ਗਰਮ ਗਰਮ ਚਾਹ ਦੇ ਨਾਲ ਬਿਸਕੁਟ ਵੀ ਖਵਾਏ। ਇੱਕ ਦੋਸਤ ਨੇ ਚਾਹ ਬਣਾਉਣ ਵਾਲੇ ਨੂੰ ਪੁੱਛਿਆ ਕਿ ਆਪਣੇ ਬਾਰੇ ਕੁਝ ਦੱਸੋ ਕਿ ਤੁਸੀਂ ਇਸ ਸੁੰਨਸਾਨ ਜੰਗਲ ਵਿੱਚ ਚਾਹ ਦੀ ਦੁਕਾਨ ਕਿਉਂ ਖੋਲ੍ਹੀ ਹੈ? ਉਹ ਬਜ਼ੁਰਗ ਵਿਅਕਤੀ ਉਹਨਾਂ ਨੂੰ ਕਈ ਕਹਾਣੀਆਂ ਸੁਣਾਉਣ ਲੱਗ ਗਿਆ ਤੇ ਨਾਲ ਨਾਲ ਉਸ ਪਰਮਾਤਮਾ ਨੂੰ ਵੀ ਯਾਦ ਕਰਦਾ ਰਿਹਾ ਕਿ ਉਸ ਦੀ ਦਇਆ ਦੇ ਨਾਲ ਸਭ ਕੁਝ ਹੋ ਰਿਹਾ ਹੈ। ਤਾਂ ਇੱਕ ਦੋਸਤ ਬੋਲਿਆ, ਬਾਬਾ, ਜੇਕਰ ਤੁਸੀਂ ਪਰਮਾਤਮਾ ਨੂੰ ਇੰਨੇ ਮੰਨਦੇ ਹੋ, ਜੇਕਰ ਪਰਮਾਤਮਾ ਹੁੰਦਾ ਤਾਂ ਫਿਰ ਉਸਨੇ ਤੁਹਾਨੂੰ ਇੰਨੇ ਬੁਰੇ ਹਾਲਾਤ ਵਿੱਚ ਕਿਉਂ ਰੱਖਿਆ? ਬਾਬਾ ਕਹਿਣ ਲੱਗਾ ਕਿ ਨਹੀਂ ਸਾਹਿਬ, ਇਸ ਤਰ੍ਹਾਂ ਨਹੀਂ ਕਹਿੰਦੇ ਪਰਮਾਤਮਾ ਦੇ ਬਾਰੇ। ਪਰਮਾਤਮਾ ਤਾਂ ਹਰ ਜਗ੍ਹਾ ਤੇ ਮੌਜੂਦ ਹੈ, ਮੈਂ ਉਹਨਾਂ ਨੂੰ ਦੇਖਿਆ ਹੈ। ਉਸ ਦੁਕਾਨ ਵਾਲੇ ਦਾ ਇਹ ਬੋਲ ਸਾਰੇ ਦੋਸਤਾਂ ਨੂੰ ਹੈਰਾਨ ਕਰ ਗਿਆ ਤੇ ਉਸ ਬਜ਼ੁਰਗ ਦੇ ਵੱਲ ਦੇਖਣ ਲੱਗ ਪਏ। ਬਾਬਾ ਬੋਲਿਆ, ਸਾਹਿਬ, ਮੈਂ ਬਹੁਤ ਮੁਸੀਬਤ ਵਿੱਚ ਸੀ। ਇੱਕ ਦਿਨ ਮੇਰੇ ਇਕਲੌਤੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀ। ਉਸ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਨ। ਉਸ ਦੇ ਇਲਾਜ ਦੇ ਲਈ ਮੇਰੇ ਕੋਲ ਬਿਲਕੁਲ ਪੈਸੇ ਨਹੀਂ ਸਨ। ਉਸ ਦਾ ਇਲਾਜ ਨਹੀਂ ਹੋ ਰਿਹਾ ਸੀ। ਮੈਂ ਬਹੁਤ ਮੁਸ਼ਕਿਲ ਵਿੱਚ ਸੀ। ਕਿਸੇ ਨੇ ਮੈਨੂੰ ਉਧਾਰ ਪੈਸੇ ਵੀ ਨਹੀਂ ਦਿੱਤੇ। ਮੇਰੇ ਕੋਲ ਦਵਾਈ ਦੇ ਵਾਸਤੇ ਵੀ ਪੈਸੇ ਨਹੀਂ ਸਨ ਤੇ ਮੈਨੂੰ ਕੋਈ ਉਮੀਦ ਵੀ ਨਜ਼ਰ ਨਹੀਂ ਆ ਰਹੀ ਸੀ ਕਿ ਮੈਂ ਆਪਣੇ ਪੁੱਤਰ ਦਾ ਇਲਾਜ ਕਰਵਾ ਸਕਾਂ। ਤਾਂ ਉਸ ਰਾਤ ਮੈਂ ਪਰਮਾਤਮਾ ਦੇ ਅੱਗੇ ਬਹੁਤ ਜ਼ਿਆਦਾ ਰੋਇਆ ਤੇ ਮੈਂ ਅਰਦਾਸ ਕਰਨ ਲੱਗਾ, ਤਾਂ ਉਸ ਰਾਤ ਪਰਮਾਤਮਾ ਖੁਦ ਮੇਰੀ ਦੁਕਾਨ ਵਿੱਚ ਆ ਗਏ। ਜਦੋਂ ਮੈਂ ਸਵੇਰੇ ਆਪਣੀ ਦੁਕਾਨ ਵਿੱਚ ਪਹੁੰਚਿਆ ਤਾਂ ਦੁਕਾਨ ਦਾ ਜਿੰਦਾ ਟੁੱਟਿਆ ਹੋਇਆ ਸੀ। ਤਾਂ ਇਹ ਦੇਖ ਕੇ ਮੈਂ ਸੋਚਣ ਲੱਗਾ ਕਿ ਮੇਰੇ ਕੋਲ ਛੋਟਾ ਮੋਟਾ ਸਮਾਨ ਸੀ, ਉਹ ਵੀ ਸ਼ਾਇਦ ਚੋਰ ਲੁੱਟ ਕੇ ਲੈ ਗਏ ਹਨ। ਜਦੋਂ ਮੈਂ ਦੁਕਾਨ ਵਿੱਚ ਗਿਆ ਤਾਂ ਸਾਰਾ ਸਮਾਨ ਉੱਥੇ ਹੀ ਪਿਆ ਸੀ।
ਸਾਰਾ ਕੁਝ ਉਵੇਂ ਦਾ ਉਵੇਂ ਹੀ ਪਿਆ ਸੀ। ਇੱਕ ਹਜ਼ਾਰ ਦਾ ਨੋਟ ਚੀਨੀ ਵਾਲੇ ਡੱਬੇ ਦੇ ਵਿੱਚ ਪਿਆ ਸੀ। ਇਹ ਸ਼ਾਇਦ ਪਰਮਾਤਮਾ ਨੇ ਮੇਰੇ ਲਈ ਹੀ ਰੱਖਿਆ ਸੀ। ਸਾਹਿਬ, ਉਸ ਦਿਨ ਇੱਕ ਹਜ਼ਾਰ ਦਾ ਨੋਟ ਦੀ ਕੀਮਤ ਮੇਰੇ ਲਈ ਬਹੁਤ ਜ਼ਿਆਦਾ ਸੀ, ਸ਼ਾਇਦ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ। ਉਹ ਰੋਣ ਲੱਗ ਗਿਆ ਤੇ ਬੋਲਿਆ, ਪਰਮਾਤਮਾ ਤਾਂ ਸਾਡੇ ਅੰਦਰ ਮੌਜੂਦ ਹੈ ਸਾਹਿਬ, ਜੇਕਰ ਉਸ ਦਿਨ ਇੱਕ ਹਜ਼ਾਰ ਦਾ ਨੋਟ ਨਾ ਹੁੰਦਾ ਤਾਂ ਸ਼ਾਇਦ ਮੇਰੇ ਪੁੱਤਰ ਵੀ ਅੱਜ ਮੇਰੇ ਨਾਲ ਨਾ ਹੁੰਦਾ। ਤਾਂ ਉਹ ਬਜ਼ੁਰਗ ਚਾਹ ਵਾਲਾ ਫਿਰ ਆਪਣੇ ਆਪ ਬੋਲਣ ਲੱਗ ਗਿਆ। ਪਰਮਾਤਮਾ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਪਰਮਾਤਮਾ 'ਤੇ ਆਤਮ ਵਿਸ਼ਵਾਸ ਉਸ ਦੀਆਂ ਅੱਖਾਂ ਵਿੱਚ ਸਾਫ਼ ਝਲਕ ਰਿਹਾ ਸੀ। ਇਹ ਸਭ ਸੁਣ ਕੇ ਦੋਸਤ ਚੁੱਪਚਾਪ ਬੈਠ ਗਏ। ਬਾਕੀ ਦੋਸਤ ਆਪਣੇ ਦੋਸਤ ਦੇ ਵੱਲ ਦੇਖਣ ਲੱਗ ਗਏ ਕਿ ਉਸਨੇ ਹੀ ਇੱਕ ਹਜ਼ਾਰ ਦਾ ਨੋਟ ਰੱਖਿਆ ਸੀ। ਸਾਰੇ ਦੋਸਤਾਂ ਨੂੰ ਉਸਦੀਆਂ ਅੱਖਾਂ ਵਿੱਚ ਆਪਣੇ ਲਈ ਇੱਕ ਸੰਦੇਸ਼ ਨਜ਼ਰ ਆ ਰਿਹਾ ਸੀ ਕਿ ਤੁਸੀਂ ਸਾਰੇ ਚੁੱਪ ਰਹੋ। ਉਹ ਦੋਸਤ ਉੱਠ ਗਏ ਤੇ ਚਾਹ ਵਾਲੇ ਨੂੰ ਚਾਹ ਦੇ ਪੈਸੇ ਦੇ ਦਿੱਤੇ। ਤੇ ਉਹ ਬਜ਼ੁਰਗ ਚਾਹ ਵਾਲੇ ਨੂੰ ਆਪਣੇ ਗਲ ਲਗਾਉਂਦੇ ਹੋਏ ਕਹਿਣ ਲੱਗਾ ਕਿ ਹਾਂ ਬਾਬਾ, ਮੈਂ ਜਾਣਦਾ ਹਾਂ ਪਰਮਾਤਮਾ ਹੈ, ਪਰਮਾਤਮਾ ਸਾਡੇ ਵਿੱਚ ਮੌਜੂਦ ਹੈ ਤੇ ਤੇਰੀ ਚਾਹ ਵੀ ਬਹੁਤ ਵਧੀਆ ਬਣੀ ਹੋਈ ਹੈ। ਉਸ ਦਿਨ ਉਹਨਾਂ ਸਭ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸਨ ਤੇ ਨਾਲ ਹੀ ਇਹ ਮਹਿਸੂਸ ਕੀਤਾ ਕਿ ਕੀ ਪਤਾ ਪਰਮਾਤਮਾ ਸਾਨੂੰ ਕਿਸ ਦੀ ਮਦਦ ਕਰਨ ਲਈ ਭੇਜ ਦੇਵੇ, ਇਸ ਬਾਰੇ ਕੁਝ ਵੀ ਕਹਿ ਨਹੀਂ ਸਕਦੇ। ਉਹ ਕਹਿਣ ਲੱਗਾ ਕਿ ਹੇ ਵਾਹਿਗੁਰੂ ਜੀ, ਲਿਖ ਦੋ ਕਿਸਮਤ ਕੁਝ ਮੇਰੀ ਇਸ ਤਰ੍ਹਾਂ ਦੀ ਬਚੀ ਹੋਈ ਜ਼ਿੰਦਗੀ ਤੇਰੀ ਸੇਵਾ ਵਿੱਚ ਗੁਜ਼ਾਰ ਜਾਵਾਂ, ਆਉਣ ਵਾਲੇ ਹਰੇਕ ਸਾਹ ਤੇਰੇ ਸਿਮਰਨ ਵਿੱਚ ਲੱਗ ਜਾਵੇ। ਮੇਰਾ ਪੀਰ ਵੀ ਤੂੰ ਹੀ ਹੈ ਤੇ ਮੇਰਾ ਸਭ ਕੁਝ ਵੀ ਤੂੰ ਹੀ ਹੈ, ਮੇਰਾ ਅੰਤ ਵੀ ਤੂੰ ਹੀ ਹੈ। ਇਸ ਕਰਕੇ ਉਸ ਪਰਮਾਤਮਾ 'ਤੇ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ, ਕਿਉਂਕਿ ਉਹ ਸਾਨੂੰ ਹਰੇਕ ਮੁਸੀਬਤ ਵਿੱਚੋਂ ਕੱਢ ਲੈਂਦਾ ਹੈ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ। ਪਰਮਾਤਮਾ 'ਤੇ ਅਟੁੱਟ ਵਿਸ਼ਵਾਸ ਰੱਖਣਾ ਚਾਹੀਦਾ ਹੈ। ਸਾਡਾ ਕਦੇ ਵੀ ਵਾਲ ਵਿੰਗਾ ਨਹੀਂ ਹੋਣ ਦਿੰਦਾ। ਉਹ ਹਮੇਸ਼ਾ ਸਾਡੀ ਮਦਦ ਲਈ ਤਿਆਰ ਰਹਿੰਦਾ ਹੈ।
ਜਿਸ ਤਰ੍ਹਾਂ ਇਸ ਬਜ਼ੁਰਗ ਨੂੰ ਉਸ ਦਿਨ ਪੈਸਿਆਂ ਦੀ ਲੋੜ ਸੀ ਆਪਣੇ ਪੁੱਤਰ ਲਈ, ਪਰਮਾਤਮਾ ਨੇ ਉਹਨਾਂ ਨੂੰ ਫਰਿਸ਼ਤੇ ਦੇ ਰੂਪ ਵਿੱਚ ਭੇਜ ਦਿੱਤਾ ਤੇ ਇਸ ਨਾਲ ਉਸ ਦੀ ਮਦਦ ਹੋ ਗਈ ਤੇ ਉਸਦੇ ਪੁੱਤਰ ਦੀ ਜਾਨ ਬਚ ਗਈ। ਇਸ ਲਈ ਪਰਮਾਤਮਾ ਕਣ ਕਣ ਵਿੱਚ ਮੌਜੂਦ ਹੈ। ਸਾਨੂੰ ਆਪਣੇ ਮਾਲਕ ਤੇ ਭਰੋਸਾ ਰੱਖਣਾ ਚਾਹੀਦਾ ਹੈ। ਉਹ ਸਾਨੂੰ ਕਦੇ ਵੀ ਡੁੱਬਣ ਨਹੀਂ ਦਿੰਦਾ। ਰਾਧਾ ਸੁਆਮੀ।